ਸੋਹੰਗ ਜੈ ਗੁਰਦੇਵ, ਸੋਹੰਗ ਸੋਹੰਗ ਧੰਨ ਗੁਰਦੇਵ। ਬਾਣੀ ਸ੍ਰੀ ਗੁਰੂ ਆਦਿ ਪ੍ਰਗਾਸ਼ ਗ੍ਰੰਥ ਜੀ। ਮੰਦੀ ਸੰਗਤ, ਸ਼ਲੋਕ ਚੌਥਾ। ਖੋਟਿਆਂ ਦੀ ਸੰਗਤ ਕਰਕੇ ਭਲੇ ਵੀ ਹੋਣ ਬਿਕਾਰੀ। ਭੀਸ਼ਮ ਪਿਤਾਮਾ ਦੁਰਯੋਧਨ ਸੰਗ ਤੇ ਬਿਰਾਟ ਕੀ ਗਊਆਂ ਚੁਰਾਰੀ। ਸ਼ਬਦ ਪੰਜਵਾਂ। ਸੋਨੇ ਤੇ ਲੋਹਾ ਹੋ ਗਿਆ, ਖੋਟੀ ਪ੍ਰੀਤ ਨੇ ਕਦਰਾਂ ਘਟਾਈਆਂ। ਜਿਉ ਕਰ ਬ੍ਰਹਮ ਕਰਤਾ ਜੀਆਂ ਕਾ, ਭਇਓ ਦੋਸ਼ੀ ਦੁਹਤਾ ਬਲ ਧਾਈਆਂ। ਸਕਰ ਸਸੀਅਰ ਉਪਜੈ ਦੇਵ ਜਨ, ਕਰ ਗੋਤਮ ਕਲੰਕ ਲਗਾਈਆਂ। ਦ੍ਵਿਤੀਯ ਕਲੰਕ ਸਸੀਅਰ ਇਉ ਭਇਓ, ਗੁਰ ਅਵਲਾ ਕੈ ਤਕਾਈਆਂ। ਸਿੰਘੀ ਰਿਖੀ ਤਪਸੀ ਗੰਭੀਰ ਭਏ ਸਨ, ਸੰਗ ਗਨਕਾ ਆ ਤੇਜ ਗਵਾਈਆਂ। ਕਿੰਚਕ ਦੁਰਯੋਧਨ ਰਾਵਣ, ਪਰ ਨਾਰੀ ਸਹਿ ਨਾਸ਼ ਕਰਾਈਆਂ। ਭਰਥਰੀ ਕੀ ਬਾਮ ਅਪਸਰਾ ਕੈ ਤੁਲ, ਭਿਰਤ ਕੈ ਸੰਗ ਅਪਵਾਦ ਕਰਾਈਆਂ। ਚੰਗੀਆਂ ਤੇ ਮੰਦੇ ਹੋਵਤ ਸੰਗ ਮੰਦੀਆਂ, ਕਾਗਾ ਸੰਗ ਹੰਸ ਜਾਨਤ ਜਾਈਆਂ। ਕਹਿ ਰਵਿਦਾਸ ਜਨਮ ਤਿਸ ਗਵਾਲਿਆ, ਚੰਗੇ ਛੱਡ ਮੰਦੇ ਸੰਗ ਲਾਈਆਂ। ਸੋਹੰਗ ਸੋਹੰਗ ਜੈ ਗੁਰਦੇਵ, ਸੋਹੰਗ ਸੋਹੰਗ ਧੰਨ ਗੁਰਦੇਵ।